Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡਾਕਟਰ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਬੂਹੇ ਬਾਰੀਆਂ। ਅੱਜ ਆਪਾਂ ਪੜ੍ਹਾਂਗੇ ਲੇਖ ਸ਼ਿਕਾਇਤਾਂ। ਸ਼ਿਕਾਇਤ ਡਰਪੋਕਪੁਣੇ ਅਤੇ ਨਲਾਇਕੀ ਨੂੰ ਛੁਪਾਉਣ ਦਾ ਜਾਂ ਕਿਸੇ ਪ੍ਰਤੀ ਲੰਗੜਾ ਵਿਰੋਧ ਪ੍ਰਗਟਾਉਣ ਦਾ ਇੱਕ ਸਾਧਨ ਹੁੰਦੀ ਹੈ। ਇੱਕ ਸ਼ਿਕਾਇਤ ਫਰਿਆਦ ਹੁੰਦੀ ਹੈ ਅਤੇ ਇੱਕ ਸ਼ਿਕਾਇਤ ਚੁਗਲੀ ਹੁੰਦੀ ਹੈ। ਫਰਿਆਦ ਕਰਨੀ ਠੀਕ ਹੈ, ਚੁਗਲੀ ਕਰਨੀ ਗਲਤ ਹੈ। ਚੁਗਲੀ ਮੁੱਢੋਂ ਹੀ ਝੂਠ ਹੁੰਦੀ ਹੈ ਅਤੇ ਸੁਣਨ ਵਾਲੇ ਦੀ ਮਾਨਸਿਕ ਸਥਿਤੀ ਨੂੰ ਧਿਆਨ ਵਿੱਚ ਰੱਖ ਕੇ ਸਿਰਜੀ ਜਾਂਦੀ ਹੈ। ਸ਼ਿਕਾਇਤ ਵਿੱਚ ਉਤਨਾ ਝੂਠ ਨਹੀਂ ਬੋਲਿਆ ਜਾਂਦਾ ਜਿਤਨਾ ਅਸਲ ਗੱਲ ਨੂੰ ਤੋੜਨ ਮਰੋੜਨ ਵੱਲ ਧਿਆਨ ਦਿੱਤਾ ਜਾਂਦਾ ਹੈ। ਚੁਗਲੀ ਦਾ ਸੁਭਾਅ ਵਾਲੀ ਹਰ ਇੱਕ ਸ਼ਿਕਾਇਤ ਲਈ ਤਿੰਨ ਧਿਰਾਂ ਦਾ ਹੋਣਾ ਲਾਜ਼ਮੀ ਹੁੰਦਾ ਹੈ: ਸ਼ਿਕਾਇਤ ਲਾਉਣ ਵਾਲਾ, ਜਿਨ੍ਹਾਂ ਨੂੰ ਸ਼ਿਕਾਇਤ ਲਾਈ ਜਾਵੇ ਅਤੇ ਜਿਸ ਵਿਰੁੱਧ ਸ਼ਿਕਾਇਤ ਲਾਈ ਜਾਵੇ। ਇਹਨਾਂ ਤਿੰਨਾਂ ਧਿਰਾਂ ਦਾ ਕ੍ਰਮਵਾਰ ਲੇਖਾ-ਜੋਖਾ ਕਰਨਾ ਹੀ ਇਸ ਲੇਖ ਦਾ ਉਦੇਸ਼ ਹੈ। ਜਿਵੇਂ ਕਿ ਉੱਪਰ ਕਿਹਾ ਗਿਆ ਹੈ ਕਿ ਸ਼ਿਕਾਇਤ ਡਰਪੋਕਾਂ ਅਤੇ ਨਲਾਇਕਾਂ ਦਾ ਇੱਕ ਹਥਿਆਰ ਹੈ। ਕਈ ਇਸ ਹੱਦ ਤੱਕ ਡਰਪੋਕ ਹੁੰਦੇ ਹਨ ਕਿ ਉਹ ਕਿਸੇ ਬਾਰੇ ਸ਼ਿਕਾਇਤ ਲਿਖਤੀ ਰੂਪ ਵਿੱਚ ਕਰਦੇ ਤਾਂ ਹਨ, ਪਰ ਆਪਣਾ ਨਾਂ ਪਤਾ ਲਿਖਣ ਦੀ ਉਹਨਾਂ ਵਿੱਚ ਹਿੰਮਤ ਨਹੀਂ ਹੁੰਦੀ। ਇਹ ਉਹ ਲੋਕ ਹੁੰਦੇ ਹਨ ਜਿਹੜੇ ਹਮਲਾ ਕਰਨਾ ਚਾਹੁੰਦੇ ਹਨ, ਪਰ ਜਵਾਬੀ ਹਮਲੇ ਤੋਂ ਬਚਣਾ ਵੀ ਚਾਹੁੰਦੇ ਹਨ। ਇਹ ਲੋਕ ਆਪਣੀ ਖੁੰਢੀ ਅਕਲ ਵਾਂਗ ਹੀ ਖੁੰਢੇ ਹਥਿਆਰਾਂ ਨੂੰ ਵਰਤਣ ਦੇ ਆਦੀ ਹੁੰਦੇ ਹਨ। ਇਹਨਾਂ ਦੀ ਮਾਨਸਿਕ ਸਥਿਤੀ ਕਬਾੜੀਆਂ ਵਾਲੀ ਹੁੰਦੀ ਹੈ। ਇਹ ਜੰਗਾਲੇ ਹੋਏ ਹਥਿਆਰਾਂ ਨਾਲ ਜੰਗ ਜਿੱਤਣੀ ਚਾਹੁੰਦੇ ਹਨ। ਅਜਿਹੇ ਲੋਕਾਂ ਦਾ ਇੱਕਮਾਤਰ ਉਦੇਸ਼ ਇਹ ਹੁੰਦਾ ਹੈ ਕਿ ਜੋ ਹੋ ਰਿਹਾ ਹੈ ਉਹ ਰੁਕ ਜਾਵੇ। ਇਹਨਾਂ ਨੂੰ ਆਪ ਪਤਾ ਨਹੀਂ ਹੁੰਦਾ ਕਿ ਕੀ ਹੋਣਾ ਚਾਹੀਦਾ ਹੈ, ਪਰ ਜੋ ਕੁਝ ਹੋ ਰਿਹਾ ਹੈ ਉਸ ਨੂੰ ਇਹ ਲੋਕ ਸਹਿਣ ਨਹੀਂ ਕਰ ਸਕਦੇ। ਸਾੜੇ ਅਤੇ ਈਰਖਾ ਦੀ ਅੱਗ ਵਿੱਚ ਸੜਨ ਵਾਲੇ ਇਹ ਲੋਕ ਕਿਸੇ ਦਾ ਕੁਝ ਵੀ ਨਹੀਂ ਸੰਵਾਰ ਸਕਦੇ, ਸਗੋਂ ਇਹ ਆਪਣਾ ਨੁਕਸਾਨ ਕਰਨ ਵਿੱਚ ਮਾਹਰ ਹੁੰਦੇ ਹਨ। ਅਜਿਹੇ ਲੋਕਾਂ ਦੀ ਸ਼ਬਦਾਵਲੀ ਅਤੇ ਜੀਵਨ ਪ੍ਰਤੀ ਦ੍ਰਿਸ਼ਟੀਕੋਣ ਬਿਮਾਰਾਂ ਵਾਲਾ ਹੁੰਦਾ ਹੈ। ਜਦੋਂ ਅਜਿਹੇ ਲੋਕ ਕਿਸੇ ਨਾਲ ਗੱਲ ਕਰਨਗੇ ਤਾਂ ਇਹ ਇਵੇਂ ਵਿਚਰਨਗੇ ਜਿਵੇਂ ਕਹਿ ਰਹੇ ਹੋਣ ਕਿ ਦੁਨੀਆ ਨੇ ਇਹਨਾਂ ਦੀ ਪਰਵਾਹ ਨਾ ਕਰਕੇ ਜਾਂ ਇਹਨਾਂ ਦੀ ਸਲਾਹ ਨਾ ਪੁੱਛ ਕੇ ਆਪਣਾ ਹੀ ਨੁਕਸਾਨ ਕੀਤਾ ਹੈ। ਦੂਜੇ ਉਹ ਸ਼ਿਕਾਇਤੀ ਲੋਕ ਹੁੰਦੇ ਹਨ ਜਿਹੜੇ ਪਰੰਪਰਾ ਦੀ ਜੇਲਣ ਵਿੱਚ ਇਸ ਹੱਦ ਤੱਕ ਫਸ ਜਾਂਦੇ ਹਨ ਕਿ ਕਿਸੇ ਵੀ ਤਬਦੀਲੀ ਦਾ ਸੁਨੇਹਾ ਇਹਨਾਂ ਨੂੰ ਪਰਲੋ ਪ੍ਰਤੀਤ ਹੁੰਦਾ ਹੈ। ਇਵੇਂ ਸ਼ਿਕਾਇਤ ਪਿਛਾਂਹ ਖਿੱਚੂਆਂ ਦਾ ਆਪਣੇ ਪੁਰਾਣੇ ਵਿਚਾਰਾਂ ਨਾਲ ਬੱਝੇ ਰਹਿਣ ਦਾ ਤਰਲਾ ਹੁੰਦਾ ਹੈ। ਇਹਨਾਂ ਦੀ ਸੋਚ ਇਹ ਕਹਿੰਦੀ ਹੈ ਕਿ ਇਹ ਵਿਅਕਤੀ ਸਾਨੂੰ ਬਦਲਣਾ ਚਾਹੁੰਦਾ ਹੈ, ਇਸ ਨੂੰ ਹਟਾਓ। ਜਿਵੇਂ ਇਹ ਲੋਕ ਪਰੰਪਰਾ ਦੀ ਅਫੀਮ ਨਾਲ ਪ੍ਰਾਪਤ ਆਪਣੀ ਨੀਂਦਰ ਅਵਸਥਾ ਨੂੰ ਜਾਗਣ ਦੇ ਜੋਖਮ ਨਾਲ ਮਿਟਾਉਣ ਲਈ ਤਿਆਰ ਨਹੀਂ ਹੋ ਸਕਦੇ।
ਸੁਸਤੀ ਇਹਨਾਂ ਵਿੱਚ ਇਸ ਹੱਦ ਤੱਕ ਹੁੰਦੀ ਹੈ ਕਿ ਨਵੇਂ ਵਿਚਾਰਾਂ ਪ੍ਰਤੀ ਬੇਮੁਖਤਾ ਨੂੰ ਇਹ ਆਪਣੇ ਗਿਆਨੀ ਧਿਆਨੀ ਹੋਣ ਦਾ ਪ੍ਰਮਾਣ ਬਣਾ ਲੈਂਦੇ ਹਨ। ਜਿਸ ਕਿਸੇ ਨੇ ਵੀ ਇਹਨਾਂ ਘੁਣ ਖਾਧੀਆਂ ਸ਼ਖਸੀਅਤਾਂ ਨੂੰ ਜਗਾਉਣ ਦਾ ਯਤਨ ਕੀਤਾ ਹੈ, ਉਸ ਨੂੰ ਇਹਨਾਂ ਨੇ ਆਪਣੀਆਂ ਸ਼ਿਕਾਇਤਾਂ ਦਾ ਨਿਸ਼ਾਨਾ ਬਣਾਇਆ ਹੈ। ਦੂਜੇ ਸ਼ਬਦਾਂ ਵਿੱਚ ਸ਼ਿਕਾਇਤ ਇਹਨਾਂ ਲੋਕਾਂ ਦਾ ਸ਼ਾਬਦਿਕ ਰੋਣਾ ਪਿੱਟਣਾ ਹੁੰਦੀ ਹੈ। ਸ਼ਿਕਾਇਤ ਦੀ ਦੂਜੀ ਧਿਰ ਉਹ ਵਿਅਕਤੀ ਹੁੰਦਾ ਹੈ ਜਿਸ ਕੋਲ ਸ਼ਿਕਾਇਤ ਕੀਤੀ ਜਾਵੇ। ਸ਼ਿਕਾਇਤ ਸੁਣਨਾ ਸੁੰਗੜੀ ਹੋਈ ਸ਼ਖਸੀਅਤ ਦਾ ਪ੍ਰਮਾਣ ਹੈ। ਬਿਮਾਰ ਬਿਰਤੀ ਵਾਲਾ ਵਿਅਕਤੀ ਤੰਦਰੁਸਤ ਵਿਅਕਤੀਆਂ ਦੇ ਮੁਕਾਬਲੇ ਸ਼ਿਕਾਇਤਾਂ ਵਧੇਰੇ ਸੁਣਦਾ ਹੈ, ਕਿਉਂਕਿ ਉਹ ਸ਼ਿਕਾਇਤਾਂ ਸੁਣਨ ਰਾਹੀਂ ਆਪਣੇ ਆਪ ਦੇ ਸੰਪੂਰਨ, ਮਹੱਤਵਪੂਰਨ ਅਤੇ ਸਿਆਣੇ ਹੋਣ ਦਾ ਭਰਮ ਉਪਜਾਉਂਦਾ ਹੈ। ਜੇ ਕਿਸੇ ਵਿਅਕਤੀ ਨੂੰ ਉਸ ਦੀ ਯੋਗਤਾ ਤੋਂ ਉਚੇਰੀ ਪਦਵੀ ਮਿਲ ਜਾਵੇ ਤਾਂ ਹੋਰ ਗੱਲਾਂ ਦੇ ਨਾਲ-ਨਾਲ ਉਸ ਦੀ ਤਬੀਅਤ ਬੜੀ ਸ਼ੱਕੀ ਹੋ ਜਾਂਦੀ ਹੈ। ਆਪਣੀ ਅਯੋਗਤਾ ਨੂੰ ਛੁਪਾਉਣ ਲਈ ਉਹ ਅਨੇਕਾਂ ਚਲਿੱਤਰ ਕਰਦਾ ਹੈ। ਸ਼ਿਕਾਇਤਾਂ ਸੁਣਨਾ ਉਹਨਾਂ ਵਿੱਚੋਂ ਇੱਕ ਹੈ। ਸ਼ਿਕਾਇਤ ਸੁਣਨ ਵਾਲੇ ਅਧਿਕਾਰੀ ਦੀ ਇਹ ਇੱਕ ਕਮਜ਼ੋਰੀ ਹੁੰਦੀ ਹੈ ਕਿ ਹਰ ਕੋਈ ਉਸੇ ਕੋਲ ਸ਼ਿਕਾਇਤ ਲੈ ਕੇ ਆਉਂਦਾ ਹੈ। ਸ਼ਿਕਾਇਤ ਕਰਨ ਵਾਲੇ ਸ਼ਿਕਾਇਤ ਸੁਣਨ ਵਾਲੇ ਦੀ ਇਸ ਕਮਜ਼ੋਰੀ ਨੂੰ ਆਪਣਾ ਡੰਗ ਟਪਾਉਣ ਲਈ ਵਰਤਦੇ ਹਨ। ਇਹਨਾਂ ਦੋਹਾਂ ਦਾ ਜੀਵਨ ਪ੍ਰਤੀ ਦ੍ਰਿਸ਼ਟੀਕੋਣ ਤੀਰੇ ਵਿਅਕਤੀ ਵਾਲਾ ਹੁੰਦਾ ਹੈ। ਸ਼ਿਕਾਇਤ ਕਰਨ ਵਾਲੇ ਪੂਰੀ ਗੱਲ ਸੋਚ ਸਮਝ ਕੇ ਨਹੀਂ ਕਰਦੇ, ਕਿਉਂਕਿ ਜੇ ਸੋਚਣ ਦੀ ਸਮਰੱਥਾ ਹੁੰਦੀ ਤਾਂ ਉਹ ਸ਼ਿਕਾਇਤ ਕਰਦੇ ਹੀ ਕਿਉਂ? ਸ਼ਿਕਾਇਤ ਸੁਣਨ ਵਾਲਾ ਉਸੇ ਸ਼ਿਕਾਇਤ ਨੂੰ ਜਾਂ ਸ਼ਿਕਾਇਤ ਦੇ ਉਸ ਹਿੱਸੇ ਨੂੰ ਹੀ ਧਿਆਨ ਨਾਲ ਸੁਣੇਗਾ ਜਿਸ ਨਾਲ ਉਸ ਦਾ ਆਪਣਾ ਕੋਈ ਸਵਾਰਥ ਪੂਰਾ ਹੁੰਦਾ ਹੋਵੇ। ਇਵੇਂ ਸ਼ਿਕਾਇਤ ਸੁਣਨ ਵਾਲੀ ਧਿਰ ਸ਼ਿਕਾਇਤ ਕਰਨ ਵਾਲੀ ਧਿਰ ਦੇ ਮੋਢੇ ਉੱਤੇ ਬੰਦੂਕ ਰੱਖ ਕੇ ਆਪਣਾ ਸਵਾਰਥ ਸਿੱਧ ਕਰਦੀ ਹੈ ਅਤੇ ਸ਼ਿਕਾਇਤ ਕਰਨ ਵਾਲੀ ਧਿਰ ਹੱਥ ਮਲਦੀ ਰਹਿ ਜਾਂਦੀ ਹੈ। ਜੇ ਸ਼ਿਕਾਇਤ ਸੁਣਨ ਵਾਲੀ ਧਿਰ ਬਲਵਾਨ ਸੋਚ ਦੀ ਮਾਲਕ ਹੋਵੇ ਤਾਂ ਪਹਿਲਾਂ ਤਾਂ ਉਸ ਕੋਲ ਕਿਸੇ ਨੂੰ ਸ਼ਿਕਾਇਤ ਕਰਨ ਦੀ ਹਿੰਮਤ ਹੀ ਨਹੀਂ ਪੈਂਦੀ ਅਤੇ ਜੇ ਇਹ ਹਿੰਮਤ ਪੈ ਵੀ ਜਾਵੇ ਤਾਂ ਉਹ ਸ਼ਿਕਾਇਤ ਕਰਨ ਵਾਲੇ ਦੇ ਸਵਾਰਥ ਨੂੰ ਪਹਿਚਾਣ ਜਾਂਦੀ ਹੈ। ਸੱਚ ਤਾਂ ਇਹ ਹੈ ਕਿ ਸ਼ਿਕਾਇਤ ਕਰਨ ਵਾਲੀ ਧਿਰ ਸ਼ਿਕਾਇਤ ਪ੍ਰਤੀ ਉਤਨਾ ਗੰਭੀਰ ਨਹੀਂ ਹੁੰਦੀ ਜਿਤਨਾ ਸੁਣਨ ਵਾਲੀ ਸਵਾਰਥੀ ਧਿਰ ਉਸ ਨੂੰ ਗੰਭੀਰ ਰੰਗਾਂ ਵਿੱਚ ਰੰਗ ਦਿੰਦੀ ਹੈ। ਸ਼ਿਕਾਇਤਾਂ ਸੁਣਨਾ ਸਰੀਰਕ ਕਮਜ਼ੋਰੀ, ਭਾਵੁਕ ਕੰਗਾਲੀ ਅਤੇ ਦਿਮਾਗੀ ਦਿਵਾਲੀਏਪਣ ਦਾ ਪ੍ਰਮਾਣ ਹੁੰਦੀ ਹੈ। ਸ਼ਿਕਾਇਤ ਦੀ ਤੀਜੀ ਧਿਰ ਉਹ ਵਿਅਕਤੀ ਹੁੰਦਾ ਹੈ ਜਿਸ ਵਿਰੁੱਧ ਸ਼ਿਕਾਇਤ ਕੀਤੀ ਜਾਂਦੀ ਹੈ। ਜਿਹੜਾ ਵੀ ਵਿਅਕਤੀ ਵਿਗਿਆਨਿਕ ਦ੍ਰਿਸ਼ਟੀਕੋਣ ਅਪਣਾਵੇਗਾ, ਉਹ ਧਾਰਮਿਕ ਅਤੇ ਪਰੰਪਰਕ ਸੋਚਣੀ ਵਾਲੇ ਵਿਅਕਤੀਆਂ ਦੀਆਂ ਸ਼ਿਕਾਇਤਾਂ ਦਾ ਅਵੱਸ਼ ਨਿਸ਼ਾਨਾ ਬਣੇਗਾ। ਇੱਥੇ ਮਸਲਾ ਨਵੇਂ ਅਤੇ ਪੁਰਾਣੇ ਦੀ ਟੱਕਰ ਦਾ ਹੈ। ਵਿਗਿਆਨਿਕ ਸੋਚ ਨਾਲ ਧਾਰਮਿਕ ਦੰਭ, ਪਖੰਡ ਅਤੇ ਧਰਮ ਦੇ ਨਾਂ ਤੇ ਲੋਕਾਂ ਨੂੰ ਕੁਰਾਹੇ ਪਾਉਣ ਦੀਆਂ ਚਾਲਾਂ ਦਾ ਜਦੋਂ ਲੇਖਾ-ਜੋਖਾ ਕੀਤਾ ਜਾਂਦਾ ਹੈ ਤਾਂ ਸੰਕੀਰਣ ਸੋਚ ਵਾਲੇ ਵਿਅਕਤੀ ਕਾਫਰ ਕਾਫਰ ਦੀ ਦੁਹਾਈ ਦਿੰਦੇ ਹਨ। ਜਿੱਥੇ ਕਿਸੇ ਦਾ ਪਿਆਰ ਸਿਰੇ ਨਾ ਚੜ੍ਹੇ, ਉੱਥੇ ਦੂਜੀ ਧਿਰ ਵਿੱਚ ਨੁਕਸ ਕੱਢਣ ਦੀ ਪ੍ਰਵਿਰਤੀ ਬਲਵਾਨ ਹੋ ਜਾਂਦੀ ਹੈ। ਜਿਨ੍ਹਾਂ ਅੰਗੂਰਾਂ ਨੂੰ ਅਸੀਂ ਪ੍ਰਾਪਤ ਨਾ ਕਰ ਸਕੀਏ, ਉਹਨਾਂ ਨੂੰ ਖੱਟੇ ਕਹਿ ਕੇ ਅਕਸਰ ਹੀ ਸਬਰ ਨਹੀਂ ਹੁੰਦਾ।
ਸ਼ਿਕਾਇਤ ਦੇ ਕਈ ਹੋਰ ਵੀ ਪੱਖ ਹਨ, ਜਿਵੇਂ ਇਹ ਡਰਪੋਕਾਂ ਦਾ ਤਰਲਾ ਹੁੰਦੀ ਹੈ, ਨਲਾਇਕਾਂ ਦਾ ਕੱਜਣ ਹੁੰਦੀ ਹੈ, ਹਾਰਿਆਂ ਦਾ ਬਿਰਲਾਪ ਅਤੇ ਬਦਸੂਰਤਾਂ ਦੇ ਸੋਹਣੇ ਲੱਗਣ ਦੀ ਇੱਕ ਇੱਛਾ ਵੀ ਹੁੰਦੀ ਹੈ। ਜਿਨ੍ਹਾਂ ਦੀ ਆਪਣੀ ਸ਼ਕਲ ਸੂਰਤ ਗਈ ਗੁਜ਼ਰੀ ਹੋਵੇ, ਉਹਨਾਂ ਨੂੰ ਕਿਸੇ ਹੋਰ ਦੀ ਨਜ਼ਰ ਲੱਗ ਜਾਣ ਦੀ ਸ਼ਿਕਾਇਤ ਆਮ ਹੁੰਦੀ ਹੈ। ਜਦੋਂ ਪਿਆਰ ਠੰਡਾ ਪੈ ਜਾਵੇ ਤਾਂ ਇਹ ਠੰਡ ਸ਼ਿਕਾਇਤਾਂ ਵਿੱਚ ਪ੍ਰਗਟ ਹੁੰਦੀ ਹੈ। ਅਰਥਾਤ ਜਿੱਥੇ ਪਿਆਰ ਨਾ ਹੋਵੇ, ਉੱਥੇ ਸ਼ਿਕਾਇਤਾਂ ਕਰਨ ਅਤੇ ਸੁਣਨ ਦੀ ਪ੍ਰਵਿਰਤੀ ਵੱਧਦੀ ਹੈ। ਜਿੱਥੇ ਪਿਆਰ ਪਤਲਾ ਹੋਵੇ, ਉੱਥੇ ਸ਼ਿਕਾਇਤਾਂ ਮੋਟੀਆਂ ਹੁੰਦੀਆਂ ਹਨ। ਇਹ ਪ੍ਰਵਿਰਤੀ ਹੀਣਤਾ ਦੀ ਭਾਵਨਾ ਵਿੱਚੋਂ ਉਜਾਗਰ ਹੁੰਦੀ ਹੈ। ਨਿਰਸੰਦੇਹ ਸ਼ਿਕਾਇਤ ਕਰਨ ਵਾਲਾ ਆਪਣੇ ਆਪ ਨੂੰ ਸਿਆਣਾ ਅਤੇ ਸਹੀ ਹੋਣ ਦਾ ਭੁਲੇਖਾ ਪਾਉਂਦਾ ਹੈ। ਨੌਕਰੀ 'ਚੋਂ ਕੱਢੇ ਗਏ ਵਿਅਕਤੀ, ਵਿਹਲੇ ਵਿਅਕਤੀ, ਵਿਆਹ ਦੀ ਉਡੀਕ ਕਰ ਰਹੇ ਵਿਅਕਤੀ ਆਦਿ ਵਧੇਰੇ ਸ਼ਿਕਾਇਤਾਂ ਕਰਦੇ ਹਨ। ਅਜਿਹੇ ਲੋਕਾਂ ਦੀ ਝੱਟ ਬੇਇੱਜ਼ਤੀ ਹੋ ਜਾਂਦੀ ਹੈ ਅਤੇ ਬਦਲੇ ਦੀ ਭਾਵਨਾ ਨਾਲ ਇਹ ਫੁੰਕਾਰੇ ਫਿਰਦੇ ਹਨ। ਇਹ ਅੰਤਾਂ ਦੇ ਸੁੱਤੇ ਹੋਏ ਵਿਅਕਤੀ ਹੁੰਦੇ ਹਨ ਅਤੇ ਇਹਨਾਂ ਨੂੰ ਹਮਦਰਦੀ ਦੀ ਨਹੀਂ, ਤਰਸ ਦੀ ਲੋੜ ਹੁੰਦੀ ਹੈ। ਕਿਸੇ ਦੀ ਸ਼ਿਕਾਇਤ ਲਾਉਣੀ ਉਸ ਦੀ ਪ੍ਰਸ਼ੰਸਾ ਦਾ ਹੀ ਪੁੱਠਾ ਪ੍ਰਗਟਾਵਾ ਹੁੰਦੀ ਹੈ। ਦੁਸ਼ਮਣ ਉਹੀ ਬਣ ਸਕਦਾ ਹੈ ਜਿਹੜਾ ਕਿਸੇ ਵੇਲੇ ਗੂੜ੍ਹਾ ਮਿੱਤਰ ਰਿਹਾ ਹੋਵੇ। ਇਵੇਂ ਹੀ ਅਕਸਰ ਸ਼ਿਕਾਇਤ ਉਸੇ ਵਿਰੁੱਧ ਲਾਈ ਜਾ ਸਕਦੀ ਹੈ ਜਿਹੜਾ ਕਿਸੇ ਵੇਲੇ ਸਹੀ ਜਾਂ ਚੰਗਾ ਲੱਗਿਆ ਹੋਵੇ। ਸ਼ਿਕਾਇਤ ਕਰਨ ਵਾਲੇ ਨੂੰ ਉਸੇ ਪ੍ਰਕਾਰ ਦਾ ਆਨੰਦ ਮਿਲਦਾ ਹੈ ਜਿਹੋ ਜਿਹਾ ਮੂੰਹ ਵਿੱਚ ਛਾਲੇ ਉੱਤੇ ਜੀਭ ਫੇਰਨ ਨਾਲ ਪ੍ਰਾਪਤ ਹੁੰਦਾ ਹੈ। ਹੁਣ ਧਰਮ ਸਿਆਣੇ, ਉਦਾਰ, ਖੁੱਲ੍ਹੇ, ਬਹਾਦਰ ਅਤੇ ਵਿਸ਼ਾਲ ਦ੍ਰਿਸ਼ਟੀ ਵਾਲੇ ਵਿਅਕਤੀ ਪੈਦਾ ਕਰਨ ਦੀ ਥਾਂ ਸ਼ਿਕਾਇਤੀ ਸੁਭਾਅ ਅਤੇ ਤੰਗ ਨਜ਼ਰੀਏ ਵਾਲੇ ਲੋਕਾਂ ਦੇ ਲੁਕਣ ਦਾ ਓਹਲਾ ਬਣਦਾ ਜਾ ਰਿਹਾ ਹੈ। ਸ਼ਿਕਾਇਤ ਕਿਸੇ ਦੀ ਗੈਰ ਹਾਜ਼ਰੀ ਵਿੱਚ ਕੱਢੀ ਗਈ ਗਾਲ੍ਹ ਹੁੰਦੀ ਹੈ। ਇਤਿਹਾਸ ਗਵਾਹ ਹੈ ਕਿ ਨਲਾਇਕਾਂ ਨੂੰ ਨਲਾਇਕ ਬਣਾਉਣਾ ਬੜਾ ਮੁਸ਼ਕਲ, ਜੋਖਮ ਅਤੇ ਖਤਰੇ ਵਾਲਾ ਕੰਮ ਹੁੰਦਾ ਹੈ, ਕਿਉਂਕਿ ਉਹੀ ਤੁਹਾਡੇ ਵਿਰੁੱਧ ਸ਼ਿਕਾਇਤਾਂ ਲਾਉਣ ਵਿੱਚ ਮੋਹਰੀ ਹੁੰਦੇ ਹਨ। ਨਲਾਇਕਾਂ ਦੀ ਪੱਕੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਜਦੋਂ ਵੀ ਸਿਆਣਪ ਦਿਖਾਉਣਗੇ, ਆਪਣਾ ਹੀ ਨੁਕਸਾਨ ਕਰਨਗੇ। ਇਹਨਾਂ ਦੇ ਵਿਰਸੇ ਨੇ ਉਹਨਾਂ ਨੂੰ ਮੂਰਖ ਬਣਾਇਆ ਹੁੰਦਾ ਹੈ। ਉਹ ਪੁੱਠੀ ਚਾਲ ਚੱਲਦਿਆਂ ਵੀ ਅਨੁਭਵ ਕਰਦੇ ਹਨ ਕਿ ਉਹ ਅੱਗੇ ਵਧ ਰਹੇ ਹਨ। ਵਿਸ਼ਾਲ ਦ੍ਰਿਸ਼ਟੀ ਵਾਲੇ ਵਿਅਕਤੀ ਨਾ ਸ਼ਿਕਾਇਤ ਲਾਉਂਦੇ ਹਨ, ਨਾ ਸੁਣਦੇ ਹਨ। ਉਂਝ ਵੀ ਕਿਸੇ ਵਿਰੁੱਧ ਸ਼ਿਕਾਇਤ ਲਾਉਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਹੈ ਕਿ ਕੀ ਉਸ ਦੇ ਦੋਸ਼ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਜੇ ਕੋਈ ਸ਼ਿਕਾਇਤ ਕਰੇ ਤਾਂ ਉਸ ਦੀ ਸਾਰੀ ਗੱਲ ਸੱਚ ਨਹੀਂ ਮੰਨ ਲੈਣੀ ਚਾਹੀਦੀ, ਕਿਉਂਕਿ ਸ਼ਿਕਾਇਤ ਕਰਨ ਵਾਲਾ ਕੇਵਲ ਆਪਣੇ ਪੱਖ ਵਾਲੇ ਤੱਥ ਹੀ ਦੱਸੇਗਾ। ਸੋ ਨਿਰਣਾ ਕਰਨ ਤੋਂ ਪਹਿਲਾਂ ਦੂਜੀ ਧਿਰ ਨੂੰ ਸੁਣੋ ਅਤੇ ਧਿਆਨ ਨਾਲ ਸੁਣੋ। ਹੀਣ ਭਾਵਨਾ ਹੁੰਦੀ ਹੀ ਹੀਣ ਵਿਅਕਤੀਆਂ ਵਿੱਚ ਹੈ। ਸ਼ਿਕਾਇਤਾਂ ਲਾਉਣਾ ਅਤੇ ਸੁਣਨਾ ਮਰਦਾਂ ਦਾ ਕੰਮ ਨਹੀਂ। ਇਹ ਦੋਵੇਂ ਗੱਲਾਂ ਹੀਣ ਭਾਵਨਾ ਵਾਲੇ ਵਿਅਕਤੀ ਹੀ ਕਰਦੇ ਹਨ। ਸ਼ਿਕਾਇਤ ਲਾਉਣ ਵਾਲਿਆਂ ਵਿਰੁੱਧ ਬਦਲੇ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ। ਇਵੇਂ ਅਸੀਂ ਉਹਨਾਂ ਦੇ ਆਪਣੇ ਵੱਲ ਧਿਆਨ ਖਿੱਚਣ ਦੇ ਉਦੇਸ਼ ਦੀ ਹੀ ਪੂਰਤੀ ਕਰ ਰਹੇ ਹੁੰਦੇ ਹਾਂ।
ਜਿਹੜਾ ਵਿਅਕਤੀ ਤੁਹਾਨੂੰ ਗੁੱਸਾ ਚੜ੍ਹਾ ਸਕਦਾ ਹੈ, ਸਪਸ਼ਟ ਹੈ ਕਿ ਤੁਸੀਂ ਉਸ ਨਾਲੋਂ ਵੱਡੇ ਅਤੇ ਚੰਗੇਰੇ ਸੱਭਿਅਕ ਵਿਅਕਤੀ ਨਹੀਂ ਹੋ। ਹਰ ਸ਼ਿਕਾਇਤ ਦਾ ਲੱਛਣ ਇਹ ਹੁੰਦਾ ਹੈ ਕਿ ਉਹ ਬਹੁਤ ਹੱਦ ਤੱਕ ਝੂਠੀ ਹੁੰਦੀ ਹੈ, ਸੰਦਰਭ ਤੋਂ ਟੁੱਟੀ ਹੁੰਦੀ ਹੈ ਅਤੇ ਤੰਗ ਨਜ਼ਰੀਏ ਵਾਲੇ ਉਦੇਸ਼ ਵਿੱਚੋਂ ਜਨਮੀ ਹੁੰਦੀ ਹੈ, ਅਤੇ ਜਦੋਂ ਕਿਸੇ ਸ਼ਿਕਾਇਤ ਦਾ ਕਾਲ ਚੱਕਰ ਪੂਰਾ ਹੁੰਦਾ ਹੈ ਤਾਂ ਸਾਰੀਆਂ ਸੰਬੰਧਿਤ ਧਿਰਾਂ ਦਾ ਨੁਕਸਾਨ ਹੋ ਚੁੱਕਾ ਹੁੰਦਾ ਹੈ। ਇਹਨਾਂ ਦੇ ਚਿਹਰੇ ਸੋਹਣੇ ਹੁੰਦੇ ਹਨ ਜਿਨ੍ਹਾਂ ਦੇ ਦਿਲਾਂ ਵਿੱਚ ਚਾਅ ਹੁੰਦੇ ਹਨ, ਜੋ ਉੱਚਾ-ਉੱਚਾ ਸੋਚਦੇ ਹਨ, ਜੋ ਮਿੱਠਾ-ਮਿੱਠਾ ਬੋਲਦੇ ਹਨ, ਉਹ ਸ਼ਿਕਾਇਤਾਂ ਨਹੀਂ ਕਰਦੇ। ਉਹਨਾਂ ਨੂੰ ਸ਼ਿਕਾਇਤਾਂ ਕਰਨੀਆਂ ਹੀ ਨਹੀਂ ਆਉਂਦੀਆਂ। ਜਿਨ੍ਹਾਂ ਦੇ ਮੱਥੇ ਚੌੜੇ ਹੁੰਦੇ ਹਨ, ਜਿਨ੍ਹਾਂ ਦੀ ਸੋਚ ਲੰਮੀਆਂ ਉਡਾਰੀਆਂ ਲਾਉਂਦੀ ਹੈ, ਉਹ ਸ਼ਿਕਾਇਤਾਂ ਨਹੀਂ ਸੁਣਦੇ। ਉਹਨਾਂ ਕੋਲ ਇਸ ਨਿਰਾਰਥਕ, ਨੀਵੇਂ ਅਤੇ ਅਣਉਪਜਾਊ ਕੰਮ ਲਈ ਸਮਾਂ ਹੀ ਨਹੀਂ ਹੁੰਦਾ। ਜਿਨ੍ਹਾਂ ਸਾਹਮਣੇ ਕੋਈ ਉੱਚਾ ਆਦਰਸ਼ ਹੁੰਦਾ ਹੈ, ਜਿਨ੍ਹਾਂ ਦੀ ਜ਼ਿੰਦਗੀ ਦਾ ਮੁਹੱਬਤ ਹੁੰਦੀ ਹੈ, ਉਹ ਸ਼ਿਕਾਇਤਾਂ ਦੇ ਬਾਵਜੂਦ ਵਗਦੇ ਦਰਿਆਵਾਂ ਵਾਂਗ ਸਭ ਟੋਇਆਂ ਟਿੱਬਿਆਂ ਨੂੰ ਪਿੱਛੇ ਛੱਡਦੇ ਅੱਗੇ ਲੰਘ ਜਾਂਦੇ ਹਨ। ਇਹ ਲੇਖ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।